ਗਰੀਬ ਤਾਂ ਦੁਖੀ ਇਸ ਕਰਕੇ, ਉਹ ਟੱਬਰ ਕਿਵੇਂ ਪਾਲੇ। ਗਰੀਬ ਤਾਂ ਦੁਖੀ ਇਸ ਕਰਕੇ, ਉਹ ਟੱਬਰ ਕਿਵੇਂ ਪਾਲੇ। ਅਮੀਰ ਨੂੰ ਨੀਂਦ ਨਹੀਂ ਆਉਂਦੀ, ਉਹ ਪੈਸੇ ਕਿਵੇਂ ਸੰਭਾਲੇ। ਅਮੀਰ ਨੂੰ ਨੀਂਦ ਨਹੀਂ ਆਉਂਦੀ, ਉਹ ਪੈਸੇ ਕਿਵੇਂ ਸੰਭਾਲੇ। ਕਿਸੇ ਨਾ ਕਿਸੇ ਪਾਸਿਓਂ ਹਰ ਕੋਈ ਦੁਖੀ ਏ। ਕਿਸੇ ਨਾ ਕਿਸੇ ਪਾਸਿਓਂ ਹਰ ਕੋਈ ਦੁਖੀ ਏ। ਦੱਸੋ ਇਸ ਦੁਨੀਆ ਤੇ ਕਿਹੜਾ ਬੰਦਾ ਸੁਖੀ ਏ? ਕਿਸੇ ਨਾ ਕਿਸੇ ਪਾਸਿਓਂ ਹਰ ਕੋਈ ਦੁਖੀ ਏ। ਦੱਸੋ ਇਸ ਦੁਨੀਆ ਤੇ ਕਿਹੜਾ ਬੰਦਾ ਸੁਖੀ ਏ? ਪੀਰ ਪੈਗੰਬਰ ਰਾਜੇ ਜਿਹੜੇ, ਪੀਰ ਪੈਗੰਬਰ ਰਾਜੇ ਜਿਹੜੇ ਇਸ ਧਰਤੀ ਤੇ ਹੋਏ ਨੇ। ਪੀਰ ਪੈਗੰਬਰ ਰਾਜੇ ਜਿਹੜੇ ਇਸ ਧਰਤੀ ਤੇ ਹੋਏ ਨੇ, ਉਹ ਵੀ ਇੱਕ ਦਿਨ ਦੁਖੀ ਹੋ ਗਏ, ਇਸ ਦੁਨੀਆ ਤੇ ਰੋਏ ਨੇ। ਉਹ ਵੀ ਇੱਕ ਦਿਨ ਦੁਖੀ ਹੋ ਗਏ, ਇਸ ਦੁਨੀਆ ਤੇ ਰੋਏ ਨੇ। ਅਮੀਰ ਗਰੀਬ ਦਾ ਖੇਲ ਵੀ ਰੱਬ ਨੇ, ਅਮੀਰ ਗਰੀਬ ਦਾ ਖੇਲ ਵੀ ਰੱਬ ਨੇ ਆਪ ਬਣਾਇਆ ਏ। ਅਮੀਰ ਗਰੀਬ ਦਾ ਖੇਲ ਵੀ ਰੱਬ ਨੇ ਆਪ ਬਣਾਇਆ ਏ। ਕਿਹਨੂੰ ਕਿਵੇਂ ਰੱਖਣਾ ਸਭ ਉਸ ਦੀ ਮਾਇਆ ਏ। ਕਿਹਨੂੰ ਕਿਵੇਂ ਰੱਖਣਾ ਸਭ ਉਸ ਦੀ ਮਾਇਆ ਏ। ਆਪੋ ਆਪਣੇ ਕਰਮਾਂ ਦਾ ਫਲ, ਆਪੋ ਆਪਣੇ ਕਰਮਾਂ ਦਾ ਫਲ ਮਿਲਦਾ ਸਭ ਨੂੰ ਏ। ਆਪੋ ਆਪਣੇ ਕਰਮਾਂ ਦਾ ਫਲ ਮਿਲਦਾ ਸਭ ਨੂੰ ਏ। ਜੋ ਬੀਜਿਆ ਉਹੀ ਮਿਲਣਾ ਸੀ, ਫਿਰ ਦੋਸ਼ ਕੀ ਰੱਬ ਨੂੰ ਏ। ਜੋ ਬੀਜਿਆ ਉਹੀ ਮਿਲਣਾ ਸੀ, ਫਿਰ ਦੋਸ਼ ਕੀ ਰੱਬ ਨੂੰ ਏ। ਰੱਬ ਨੇ ਤਾਂ ਤੈਨੂੰ ਦਿਮਾਗ ਦਿੱਤਾ, ਰੱਬ ਨੇ ਤਾਂ ਤੈਨੂੰ ਦਿਮਾਗ ਦਿੱਤਾ ਚੰਗਾ ਮੰਦਾ ਵਿਚਾਰਨ ਲਈ। ਰੱਬ ਨੇ ਤਾਂ ਤੈਨੂੰ ਦਿਮਾਗ ਦਿੱਤਾ ਚੰਗਾ ਮੰਦਾ ਵਿਚਾਰਨ ਲਈ। ਸੋਹਲ ਤਾਂ ਤੂੰ ਤਾਂ ਵਰਤਦਾ ਏਂ ਬਸ ਠੱਗੀਆਂ ਮਾਰਨ ਲਈ। ਸੋਹਲ ਤੂੰ ਤਾਂ ਵਰਤਦਾ ਏਂ ਬਸ ਠੱਗੀਆਂ ਮਾਰਨ ਲਈ, ਬਸ ਠੱਗੀਆਂ ਮਾਰਨ ਲਈ, ਬਸ ਠੱਗੀਆਂ ਮਾਰਨ ਲਈ। ਦੋਸਤੋ, ਇਹ ਸੀ ਮੇਰੀ ਵੀਡੀਓ, ਮੇਰੇ ਵਿਚਾਰ। ਜੇ ਤੁਹਾਨੂੰ ਪਸੰਦ ਆਏ ਹੋਣ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਜੇ ਕੋਈ ਵੀਡੀਓ ਵਿੱਚ ਕਮੀ ਪੇਸ਼ੀ ਹੋਵੇ ਤਾਂ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ। ਔਰ ਵੀਰੋ, ਇਹ ਸਾਡਾ ਨਵਾਂ ਚੈਨਲ ਹੈ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਜ਼ਰੂਰ ਕਰਨ। ਇਹ ਮੇਰੀ ਤੁਹਾਡੇ ਅੱਗੇ ਬੇਨਤੀ ਹੈ। ਤੇ ਅਖੀਰ 'ਚ ਮੇਰੇ ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ।